ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਜਰ ਸਿੰਘ?
ਸਭ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਕਿੱਥੇ ਗੁੰਮ ਹੋ ਗਏ ਸੀ?
ਗੁੰਮ ਇਦਾਂ ਹੀ।
ਚਲੋ, ਕੰਮ ਚੱਲ ਰਿਹਾ ਵਧੀਆ?
ਮਾਲ ਆਈ ਜਾਈ ਜਾਂਦਾ, ਵਧੀਆ ਚੱਲੀ ਜਾਂਦਾ ਜੀ।
ਚਲੋ, ਮੈਂ ਨਾ ਮਾਲੇ ਮੂਲੇ ਤੇ ਪਹੁੰਚ ਗਏ ਹੈ।
ਹਾਂਜੀ ਹਾਂਜੀ। ਮਾਲਵੇ ਸੁਣਾ ਦੀਆਂ ਝੋਟੀਆਂ ਜੋੜਿਆ ਜਾਂਦਾ ਮਾਲਵੇ 'ਚ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਕਿਹੜੇ ਇਲਾਕੇ ਗਏ ਫਿਰ?
ਐਵੇਂ ਆਖੀ ਪਏ ਸਰਸੇ ਰੱਖਦੇ ਹੋਈਆਂ ਹੋਈਆਂ ਆਪਣੇ ਰਿਸ਼ਤੇਦਾਰ ਇੱਥੇ।
ਅੱਛਾ, ਸਸਤੇ ਦਾ। ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਉਧਰ ਮੰਗਾਈਆਂ ਸੀ।
ਇਹ ਸੂਈ ਆ?
ਸੂਈ ਸੂਈ ਹੈ ਕੱਟੀ।
ਬਹੁਤ ਚੰਗੀ ਹੈ। ਸੂਆ ਪਹਿਲਾਂ ਤੋਂ ਛੇ ਦੰਦ।
ਪਹਿਲਾ ਸੂਆ, ਛਿੱਗੀ ਮੂੰਹ ਦੀ। ਛੇ ਦੰਦ ਜੀ।
ਕਿੰਨਾ ਦੁੱਧ ਸਹੀ?
12 ਕਿਲੋ ਹੈ ਪੱਕਾ 12 ਕਿਲੋ ਐ, 15 ਕਹੀਏ ਫਿਰ ਕਹੀਏ।
ਪੱਕਾ? ਲੋ ਜੀ, ਪਹਿਲਾ ਸੂਆ, ਛੇ ਦੰਦ ਤੇ ਵੇਖੋ ਝੋਟੀ ਦਾ ਲੇਵਾ ਤੇ ਥਣ, ਕੁਆਲਿਟੀ ਨਸਲਾ ਪੂਰੀ ਹਨਾ। ਖੋਲੋ ਫਿਰ, ਖੋਲੋ।
ਪੂਰੀ ਨਸਲ, ਪੂਰੀ ਨਸਲ।
ਲਓ ਜੀ, ਕਰਦੇ ਸ਼ੁਰੂ। ਬਾਈ ਨੇ ਵੀ ਮਲਵਾਣਾ ਲੈਣੇ ਸ਼ੁਰੂ।
ਐ ਅੱਤ ਕਰਾਉਣੀ ਹੁੰਦੀ ਵੀਰ ਜੀ, ਪੂਰੀ ਪੂਰੀ ਅੱਤ ਕਰਾਉਣੀ ਹੈ।
ਹੈ ਆ। ਚਲੋ ਹਾਂਜੀ, ਬਸ ਚੜਨੇ ਨਹੀਂ।
ਸਟਾਰਟਿੰਗ ਕੀਤੀ ਹੈ ਜੀ, ਇਹ ਸਟਾਰਟਿੰਗ ਕੀਤੀ ਹੈ।
ਠੀਕ ਆ, ਬਿਲਕੁਲ ਬਹੁਤ ਸੋਹਣੀ ਝੋਟੀ ਆ, ਉੱਚੀ ਲੰਮੀ ਪੂਰੀ, ਨਾਲੇ ਜਵਾਨੀ ਵਿੱਚ ਝੋਟੀ ਹੈ ਜੀ। ਮੇਜਰ ਸਿੰਘ, ਧਾਰ ਧੂਰ ਫਿਰ ਐ ਕਮਾਲ।
ਐ ਜਵਾਸ ਮਸੀ ਵਾਲ ਮੋਟਰ ਲਗਾ ਕੇ।
ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਬਾਜੀ, ਵਧੀਆ ਫਿਰ ਤਾਂ। ਕੱਟਾ ਕੱਟੀ ਜੀ?
ਕੱਟੀ ਕੱਟੀ ਮਗਰ ਵੀਰ ਜੀ।
ਲੋ ਫਿਰ ਤਾਂ ਫਾਇਦਾ ਹੀ ਹੋ ਗਿਆ ਪੂਰਾ।
ਹਾਂਜੀ ਹਾਂਜੀ।
ਹਾਂਜੀ ਮੇਜਰ ਸਿੰਘ ਜੀ ਫਿਰ।
ਵੀਰ ਜੀ, ਜੇ ਮੰਡੀ ਦਾ ਮੁੱਲ ਵੇਖੀਏ,
ਹਾਂਜੀ,
ਮੰਡੀ 'ਚ ਆ ਕੱਟੀਆਂ 2-2 ਲੱਖ ਦੀਆਂ ਢਾਈ ਦੇ ਮੰਗਦੇ ਅਸੀਂ, ਪਰ ਸਾਨੂੰ ਜਾਇਜ਼ ਮਿਲੀ, ਅਸੀਂ 1.5 ਲੱਖ ਮੁੱਲ ਕਰਾਂਗੇ।
ਮੰਗਦੇ ਸਹੀ ਆ। ਹਾਂ, ਕਿੰਨੇ ਦੀ? ਬਿਲਕੁਲ ਛੋੜ ਕਿੰਨੀ ਆਪੀ?
ਇੱਕ 30 ਦੇ ਦਾਂਗੇ ਜੀ। 10,000 ਹੀ, ਇੱਕ 20 ਦੀ, ਇੱਕ 15 ਝੋਟੀ ਹਾਂ ਨਾ ਦਵਾਂਗੇ ਵੀਰ ਜੀ।
ਇੱਕ ਵੀਹ ਦੀ। ਨਹੀਂ ਨਹੀਂ, ਇੱਕ 15 ਝੋਟੀ ਨੇ ਵੀ ਠੀਕ ਆ।
ਹਾਂਜੀ ਹਾਂਜੀ।
ਚੱਲਣ ਆ ਆ ਗਈ ਨਾ ਗੱਡੀ।
ਹਾਂਜੀ, ਇਹ ਕੱਟੀ ਆ ਗਈ ਮਗਰ।
ਚਲੋ ਚਲੋ ਚੱਲਣ ਦੇ ਗੁਰਾਂ ਦੇ।
ਹਾਂਜੀ ਹਾਂਜੀ।
ਸੋਹਣੀ ਝੋਟੀ, ਵੱਡੀ ਝੋਟੀ ਨਾਲ।
ਉਹ ਤਾਂ ਵੱਡੀ ਝੋਟੀ ਆ ਜੀ, ਦੇਖੋ ਹਾਈਟ 6 ਫੁੱਟ ਦਾ ਮੇਰੇ ਵੱਧ ਹਾਈਟ ਹੈ ਮੇਰੀ, ਮੋਟੇ ਮੋਟੇ ਝੋਟੀ ਆਉਂਦੀ ਮੇਰੇ।
ਨਹੀਂ ਨਹੀਂ, ਮੈਂ ਪੂਰੀ ਵੱਡੀ ਝੋਟੀ ਆ, ਹੈਗੀ ਹੈਗੀ ਆ।
ਹਾਂਜੀ ਹਾਂਜੀ।
ਇਹ ਗੱਭਣ?
ਇਹ ਗੱਭਣ ਹੈ ਇਹ 20 ਦਿਨ ਖੜ ਜੂਗੀ, 25 ਦਿਨ ਲੈ ਜਾਂਦੇ ਖੜਦੀ ਹੈ।
ਇਹ ਕਿੰਨੇ ਟਾਈਮ ਦੀ ਜੀ? ਮਹੀਨਾ ਲਿਆ।
ਹਾਂਜੀ, ਮਹੀਨਾ ਵੀ ਜਾ।
ਲਓ ਜੀ, ਚੈੱਕ ਕਰ ਲਓ, ਵੇਖੋ, ਆਹ ਦੇਖੋ।
ਸ਼ਾਹੀ ਦਾ ਕਰਾਸ ਆ, ਠੰਡੀ ਸਿਰ ਬੋਲੇ।
ਕਰੋਸ ਆ ਜੀ। ਅੱਜ ਮੈਂ ਜੀ ਕਿੰਨੇ ਵੇਚਦੇ ਆ ਮੇਰਾ?
ਅੱਜ ਚਾਰ ਵੇਚ ਕੇ ਅਸੀਂ ਉਹਦੀ।
ਚਾਰ ਵੇਚ ਗਿਆ।
ਹਾਂਜੀ।
ਕਹਿੰਦਾ ਫਿਰ ਤੁਹਾਡੇ ਵਾਹਵਾ ਸੀ
ਵੀਰ ਰਾਜ ਦਾ ਆਈ ਤੇ ਵੱਛੀਆਂ ਬੜੀ ਵੱਡੀਆਂ ਸੀ ਆਪਣੇ ਕੋਲ।
ਹਾਂਜੀ, ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚੱਲੀ ਚਲੋ ਕਰਾਂ ਦੇ। ਬਸ ਠੀਕ ਆ। ਹਾਂਜੀ ਬਾਈ ਜੀ ਫਿਰ
ਮੁੱਲ ਵੀਰ ਜੀ 35,000 ਰੁਪਈਆ ਦਾ, 30,000 ਦੇ ਦਾਂਗੇ, 25 ਦੀ ਦੇ ਦਾਂਗੇ ਵੀਰ ਜੀ।
35,000, 30,000, 25 ਚੱਲਣ ਦਿਓ ਨਾ ਨਾ, ਅੱਜ ਫੁੱਲ ਆਫਰ ਆ।
ਵਰਤੇ ਚਲੋ ਵੀਡੀਓ ਬਣਾਉਣ ਲੱਗਿਆ, ਆਫਰ ਆਈ ਅੱਜ। ਤਿਆਰ ਵੱਛੀ ਹੋ ਗਿਆ, 40 45 ਦੀ ਵੱਛੀ ਆ।
ਬਿਲਕੁਲ ਹੈਗੀ ਹੈਗੀ ਆ।
ਹਾਂਜੀ, ਇਹ ਵੈਰ ਸੂਈ ਆ ਜੀ, ਚੌਥਾ ਦਿਨ ਸੂਈ ਨੂੰ ਆ ਜੀ, ਚੌਥਾ ਦਿਨ, 12 ਕਿਲੋ ਦੇ ਹਲੇ ਬੋਲਾ ਲਾ ਦੇ ਦੁੱਧ ਵਾਲੇ ਵੀ।
ਇਹਨੂੰ ਕਿੰਨਾ ਟਾਈਮ ਹੋ ਗਿਆ? ਹਾਂਜੀ, ਚੌਥਾ ਦਿਨ, 12 ਕਿਲੋ ਲਓ ਜੀ, 12 ਕਿਲੋ ਦੁੱਧ ਦਾ ਬੋਲਾ ਲਾ ਲਓ। ਵੱਛੀ ਮਗਰ?
ਹਾਂਜੀ, ਵੱਛਾ ਜੀ ਮਗਰ।
ਬੱਛਾ। ਚਲੋ ਤਾਂ ਵੇਖੀ ਆ, ਰੇੜ ਵੇਖਿਆ ਜੇ ਮੇਜਰ ਸਿੰਘ ਕਰਦਾ ਕਿਵੇਂ, ਅੱਗ ਹੀ ਕਢਾਈ ਜਾਂਦਾ।
ਆ ਜਾਓ। ਚੁਆਈ ਜੀ ਵਧੀਆ ਇਹਦੀ ਵੀ।
ਇੱਕ ਨੰਬਰ
ਹਾਂਜੀ ਫਿਰ ਮੇਜਰ ਜੀ।
ਜੀ ਵੀ ਜੀ, ਮੁੱਲ ਦਾ 45,000 ਹੈ।
ਹਾਂਜੀ।
40,000 ਦੇ ਦੀ।
ਅੱਪੀ ਛੋੜ।
ਪੂਰੇ 35 ਦੇ ਬੱਚੀ ਦੇਵਾਂਗੇ।
35,000 ਦੀ ਛੋੜ ਹੀ ਹੋਣੀ ਬਸ।
ਹਾਂ, ਨਹੀਂ। ਛੋਟ ਆਪੇ ਕਰਾਂਗੇ ਚ।
ਚਲੋ ਠੀਕ ਆ।
ਹਾਂਜੀ।
ਹਾਂ ਨਾਲੇ ਕੰਮ ਇਹ ਵੀ ਗੱਭਣ?
ਨਹੀਂ, ਇਹ ਵੱਛੀ ਨਾ ਉੱਚੇ ਬੱਚੇ ਦੇ ਹੈ, ਤਿੰਨ ਥਣ ਜੀ ਦੇ ਆਹ ਵੱਛੀ ਇਹਦੇ ਮਗਰ ਜੀ।
ਅੱਛਾ ਅੱਛਾ, ਆਹ ਵਾਲੀ ਵੱਛੀ ਆ।
ਮੈਂ ਨਾਲੇ ਕੋ ਚੌਵਾਂ ਨਾਲੇ ਉਹ ਲੱਗੇ ਚਮਚੇ ਜੀ।
ਕਿਹੜਾ ਮਗਰ? ਮਗਰਲਾ?
ਹਾਂਜੀ, ਮਗਰਲਾ। ਉਰਲਾ ਉਰਲਾ, ਹਾਂਜੀ।
ਉਰਲਾ ਹਨਾ ਜੀ? ਠੀਕ ਆ। ਲਓ ਜੀ, 7 ਕਿਲੋ ਦੁੱਧ ਨਾਲ ਵਹਿੜ ਜਰਸੀ।
ਹਾਂਜੀ, ਦੁੱਧ 7 ਕਿਲੋ ਜੀ ਉਹ।
ਲਓ।
ਉਹ ਇਹੋ ਜਿਹੀ ਸੰਦੀਪ ਜੀ ਵੱਛੀ ਘਰ ਦਾ ਬੱਚੇ ਲੱਲਾ ਬੰਦਾ ਨਾ।
ਹਾਂ, ਠੀਕ ਆ ਜੀ।
ਵੇਖੋ ਕਿੰਨੀ ਵੱਛੀ ਹੈ।
ਨਹੀਂ ਨਹੀਂ, ਸੋਹਣੀ ਸੋਹਣੀ।
ਹਾਂਜੀ ਹਾਂਜੀ, ਗੱਭਣ ਵੀ ਨਿਕਲ ਸਕਦੀ ਹੈ, ਟੀਕਾ ਹੋਇਆ ਇਹਨੂੰ।
ਅੱਛਾ।
ਹਾਂਜੀ ਹਾਂਜੀ, ਗਾਹ ਕਿਸਮਤ ਕੇ ਦੀ।
ਚਲੋ ਗਾਂ ਕਿਸਮਤ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ।
ਹਾਂਜੀ ਭਾਜੀ ਫਿਰ।
ਸੰਦੀਪ ਜੀ, ਮੁੱਲ 18,000 ਰੁਪਏ, 15,000 ਦੇ ਦਾਂਗੇ।
15,000 ਦੀ, 13,000 ਦੀ, 11 ਦੀ, 10 ਦੀ।
13,000 ਦੀ ਦੇ ਦਾਂਗੇ। 12 ਦੇ ਦਾਂਗੇ। ਨਹੀਂ ਤਾਂ 10 ਦੀ ਦੇ ਦਾਂਗੇ ਸੰਦੀਪ ਜੀ।
ਚੱਲਣ ਦਿਓ।
ਹਾਂ, ਨਾ 10,000 ਦੀ ਹੈ।
ਹਾਂ ਨਹੀਂ ਤੇ ਆਹ ਤੋਕੜ।
ਇਹ ਜਰਸੀ, ਇਹ ਵੀ ਜਰਸੀ ਤੋਕੜੀ ਜੀ। 7 ਕਿਲੋ ਦੁੱਧ ਜੀ ਇਹਦੇ ਕੋਲ।
7 ਕਿਲੋ ਦੁੱਧ ਜੀ, ਤੋਕੜ ਵੈੜ।
ਹਾਂਜੀ।
ਲਓ ਜੀ, ਇਹ ਵੇਖੋ ਕਰਾ ਦੇ, ਆਹ ਦੇਖੋ। ਬਸ ਠੀਕ ਆ। ਚਲੋ ਅੰਦਰ ਕਰੋ। ਬਾਈ ਨਹੀਂ ਆਇਆ ਜੀ ਅੰਦਰ?
ਨਹੀਂ, ਉਹ ਨਹੀਂ ਆਇਆ, ਉਹਦਾ ਭਰਾ ਆਇਆ ਜੇ।
ਅੱਛਾ ਚਲੋ।
ਉਹ ਕੰਮ ਹੀ ਕੰਮ ਗਿਆ ਕਿਤੇ।
ਠੀਕ ਆ। ਹਾਂਜੀ।
ਮੁੱਲ 13,000 ਸੀ, 10,000 ਦੇ ਦਾਂਗੇ।
ਇਹ ਵੀ 10,000।
8000 ਦੀ। ਵੇਖ ਲਓ ਨਜ਼ਾਰੇ ਦੇ।
ਇਹਦੀ ਉੱਪਰ ਪਾ ਨਜ਼ਾਰੇ ਲੈਣਗੇ ਕਿ ਨਹੀਂ, ਨਾਲੇ ਦੁੱਧ।
ਇਹ ਵੀ ਜੀ ਸੰਦੀਪ ਜੀ ਤੇ ਥਣ ਅੱਧਾ ਜਿਹਾ ਇੱਕ ਵੱਛੀ ਦਾ।
ਅੱਛਾ।
ਹਾਂਜੀ, ਦੁੱਧ 7 ਕਿਲੋ ਜੀ।
7 ਕਿਲੋ ਦੁੱਧ, ਕੱਲੀ ਤੋਕੜ।
ਤੋਕੜੀ ਹੈ ਵੀ। ਤੋਕੜੀ ਇਹ ਤੋਕੜਾ ਤੋਕੜੀ ਕਹਿਣੀ ਫਿਰ।
ਲਓ ਜੀ, ਤੋਕੜ ਬਿਲਕੁਲ ਜੀ।
ਹਾਂਜੀ
ਲਓ ਜੀ, ਵੀ ਜਦੋਂ ਚਾਹ ਪਾਣੀ ਬਹਿਣਾ ਵੀ ਹੈਗੇ ਨਾਲ।
ਹਾਂਜੀ, ਇਹ ਵੀ ਚਾਹ ਪੀਏ ਕਰ ਮੇਰਾ ਮਰਜ਼ੀ ਨਾਲ।
ਮੈਂ ਬਿਲਕੁਲ ਬਿਲਕੁਲ ਜੀ, ਠੀਕ ਆ।
ਇਹ ਨਹੀਂ ਸਾਥੀ ਦੇਖ ਛੱਡਣੀ ਹੈ। ਉਹਨਾਂ ਦੁੱਧ ਉਨੇ ਹੀ ਪੈਸੇ।
ਮੈਂ ਆ ਉਰਲਾ ਨਾ ਜੀ।
ਹਾਂਜੀ, ਉਰਲਾ ਉਰਲਾ।
ਹਾਂ, ਅਗਲਾ।
ਨਹੀਂ, 7 ਕਿਲੋ ਦੁੱਧ ਆ।
ਹਾਂਜੀ।
7000 ਰੁਪਈਆ।
7000, 6000, 5000।
6 ਜਾਂ 5000 ਦੀ। ਕੋਈ ਬੰਦਾ ਲੈ ਚਾਹ ਹੀ ਦੇ ਗਰਮੀਆਂ ਨਹੀਂ ਜ਼ਿਆਦਾ ਲਊਗਾ।
ਨਜ਼ਾਰੇ ਲਓ ਬਸ।
ਇਹ ਵੱਛੀ ਸੂਈ ਜੇ, ਪੰਜੇ ਦਿਨਾਂ ਦੀ ਵੱਛੀ ਇਹਦੇ ਮਗਰ ਜੇ ਜਰਸੀ।
ਅੱਛਾ ਜੀ, ਠੀਕ ਆ।
ਮਗਰ ਬੱਚਾ ਹੈਗਾ ਜੀ। ਦੁੱਧ ਕਿ 10 ਕਿਲੋ ਜੀ।
10 ਕਿਲੋ, ਪਹਿਲਾ ਸੂਆ,
ਹਾਂਜੀ, ਪਹਿਲਾਂ ਪਹਿਲਾਂ ਚਾਰ ਦੰਦ ਜੀ।
ਵੱਡੀ ਆ। ਮੈਂ ਕਿਹਾ ਬੋਦੀ ਦੇ ਵੈੜ ਨਾਲੇ।
ਉਹ ਚਾਰ ਦੰਦ। ਹਾਂਜੀ ਹਾਂਜੀ।
ਆ ਕਿਹੜੀ ਵੱਛੀ ਜੀ?
ਆਹ ਵੱਛੀ ਕਾਲੀ ਇਹਦੇ।
ਅੱਛਾ, ਆ ਵੱਛੀ ਆ।
ਪੰਜਾਂ ਦਿਨ ਲਾ ਲੇ, ਕੋਈ ਮਹੀਨੇ ਲਾ ਲੇ, ਅਗਲੇ ਕੇ ਸਾਹਮਣੇ ਗਏ।
ਬਿਲਕੁਲ ਜੀ, ਬਿਲਕੁਲ। ਆ ਜਾਓ, ਲਿਆਓ ਮੇਜਰ ਜੀ ਕਰਾਂ ਦੀ। ਬਸ ਠੀਕ ਆ। ਲਾਸਟ ਪੀਸ ਹੀ ਬਾਈ ਜੀ ਫਿਰ।
ਹਾਂਜੀ, ਲਾ ਕੇ ਜੀ।
ਮੇਜਰ ਸਿੰਘ ਆਪੇ ਹੀ ਕਰ ਦੋ ਰੇਟ।
ਇਹ 35 ਦਾ ਸੰਦੀਪ ਜੀ।
ਹੋਰ ਜਾਣ ਦੋ।
30 ਦੀ।
30 ਦੀ।
ਦੋ ਛੋੜ।
ਦੋ 28। ਲਓ ਵੇਖ ਲਓ, ਹੁਣ ਕੀ ਮਿਲਣਾ, ਹੁਣ ਤਾਂ ਕੁਛ ਨਹੀਂ ਮਿਲਣਾ।
28,000। ਹਾਂਜੀ, ਦੇਖ ਲਓ ਵੱਛੀ ਕਿੱਦਾਂ ਸੰਦੀਪ ਵੀਰ ਜੀ।
ਬਸ ਠੀਕ ਆ। ਨਹੀਂ ਨਹੀਂ, ਠੀਕ ਆ, ਬਿਲਕੁਲ। ਚਲੋ ਦੇਖ ਲਓ ਜੀ, ਬਹੁਤ ਸੋਹਣੇ ਪਸ਼ੂ ਬਾਈ ਇਹਦੇ, ਪਰ ਬਾਕੀ ਹੁਣ ਬਾਈ ਕਹਿੰਦਾ ਹੁਣ ਮਾਲਵਾ ਹਰਿਆਣਾ ਵੀ ਕਰਾਂਗੇ, ਇਹਦੇ ਬੁੜਕਾਂਗੇ ਆ ਕੇ।
ਉੱਥੇ ਵੀ ਹੁਣ ਮਾਰਿਆ ਕਰੋ ਬੜਕ ਕਰਾਂ ਦੇ।
ਹਾਂ, ਸਾਰੇ ਮੈਂ ਇਲਾਕਾ ਮਾਲ ਆ ਕਰੋ ਆਪਣੇ ਕੋਲ, ਹਰ ਏਰੀਏ ਦਾ ਹੀ।
ਨਹੀਂ ਠੀਕ ਹੈ, ਵੇਖੋ ਜੀ ਮਾਲ ਵਧੀਆ ਹਰੇਕ ਲੋਕਲ ਮਾਲ ਨਾ ਕਿ ਨਹੀਂ।
ਹਾਂਜੀ, ਹਰ ਗਾਹਕ ਜਿੱਦਾਂ ਹਰ ਮਾਲ ਬੰਦਾ ਲੈ ਜਾਂਦਾ, ਹਰ ਮਾਲ ਜਿਹੜਾ ਗਾਹਕ ਖਾਲੀ ਨਹੀਂ ਜਾਊਗਾ।
ਬਿਲਕੁਲ।
ਵੱਛੀ ਤੋਕੜ ਸੱਜਰ ਮਹੀਂ ਸੂਈ ਵੱਡੀ ਤੇ ਵੱਡੀ, ਛੋਟੀ ਛੋਟੀ, ਹਰ ਇੱਕ ਚੀਜ਼ ਮਿਲੂਗੀ ਇੱਥੋਂ।
ਬਸ ਠੀਕ, ਕੱਟੀਆਂ ਵਿਸ਼ੇ ਨਾਲ। ਠੀਕ ਆ ਬੋਲ।
ਕਹਿੰਦੇ ਵੇਚਣਾ ਤਾਂ ਵੀ ਨਾ ਕਰ ਸਕਦਾ ਮੈਂ, ਮਹੀਂ ਵੇਚਣੀ, ਗਾਈ ਵੇਚਣੀ ਹੈ, ਤੇਰਾ ਕਰ ਸਕਦਾ ਮੈਂ।
ਅੱਛਾ ਲਓ, ਚਲੋ ਚਲੋ, ਬੋਲੋ ਨੰਬਰ।
ਹਾਂਜੀ, ਫੋਨ ਨੰਬਰ ਹੈਗਾ 8146524734, ਪਿੰਡ ਵਡਾਲਾ ਬੰਗ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।